ਬਈ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾ ਦਿੱਤਾ ਗਿਆ, ਵਜ਼ੀਰ ਖਾਨ ਦੁਆਰਾ ਇੰਨੇ ਜ਼ੁਲਮ ਕੀਤੇ ਗਏ, ਛੋਟੇ ਸਾਹਿਬਜ਼ਾਦਿਆਂ ਦਾ ਕਿਸੇ ਨੇ ਵੀ ਸਾਥ ਨਹੀਂ ਦਿੱਤਾ। ਮਤਲਬ ਕਿਸੇ ਦੀ ਜ਼ਮੀਰ ਜਾਗੀ ਹੋਣੀ ਯਾਰ।
ਬਾਈ, ਬਿਲਕੁਲ ਸਾਥ ਦਿੱਤਾ ਸੀਗਾ। ਆਪਾਂ ਮੋਤੀ ਰਾਮ ਮਹਿਰਾ ਨੂੰ ਕਿਵੇਂ ਭੁੱਲ ਸਕਦੇ ਹਾਂ? ਜਦੋਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਹੋਇਆ ਸੀ ਤਾਂ ਉੱਥੇ ਮੋਤੀ ਰਾਮ ਮਹਿਰਾ ਹੀ ਆਇਆ ਸੀ। ਉਹਨਾਂ ਨੇ ਦੁੱਧ ਛਕਾਇਆ ਸੀ। ਇੰਨਾ ਮਹਿੰਗਾ ਦੁੱਧ ਸੀ ਕਿ ਉਹਨਾਂ ਨੂੰ ਆਪਣਾ ਪਰਿਵਾਰ ਕੁਰਬਾਨ ਕਰਨਾ ਪੈ ਗਿਆ ਸੀ ਦੁੱਧ ਪਿਲਾਉਣ ਪਿੱਛੇ। ਉਹ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣਾ ਇੰਨਾ ਮਹਿੰਗਾ ਪਿਆ ਸੀ ਕਿ ਆਪਣੇ 5-6 ਸਾਲ ਦਾ ਜਿਹੜਾ ਬੱਚਾ ਸੀਗਾ, ਉਹਨੂੰ ਵੀ ਕੋਹਲੂ ਦੇ ਵਿੱਚੋਂ ਲੰਘਾਉਣਾ ਪੈ ਗਿਆ। ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਤਾ ਸੀਗਾ ਮੋਤੀ ਰਾਮ ਮਹਿਰਾ ਜੀ ਦੇ। ਇਹ ਤੋਂ ਇਲਾਵਾ ਆਪਾਂ ਟੋਡਰਮੱਲ ਜੀ ਨੂੰ ਕਿਵੇਂ ਭੁੱਲ ਸਕਦੇ ਹਾਂ, ਜਿਨ੍ਹਾਂ ਨੇ ਸੰਸਕਾਰ ਵਾਸਤੇ ਇੰਨੀ ਮਹਿੰਗੀ ਜਗ੍ਹਾ ਖਰੀਦੀ ਸੀ ਕਿ ਅੱਜ ਵੀ ਕੋਈ ਮੁੱਲ ਨਹੀਂ ਤਾਰ ਸਕਦਾ। ਇੰਨੀ ਮਹਿੰਗੀ ਜਗ੍ਹਾ ਸੀ, 78,000 ਅਸ਼ਰਫੀਆਂ ਸੋਨੇ ਦੀਆਂ ਉਹ ਦੇ ਕੇ ਜਗ੍ਹਾ ਖਰੀਦੀ ਸੀ ਜਿੱਥੇ ਸੰਸਕਾਰ ਹੋਇਆ ਸੀ। ਉਹ ਤੋਂ ਬਾਅਦ ਨੂਰਾ ਮਾਹੀ, ਜਿਹਨੇ ਸਾਹਿਬਜ਼ਾਦਿਆਂ ਦੇ ਬਾਰੇ ਜਾਣਕਾਰੀ ਜਿਹੜੀ ਆ ਵੀ ਉਹ ਸ਼ਹੀਦ ਹੋ ਗਏ, ਗੁਰੂ ਗੋਬਿੰਦ ਸਿੰਘ ਜੀ ਤੱਕ ਪਹੁੰਚਾਈ ਸੀ। ਨੂਰਾ ਮਾਹੀ ਦੀ ਭੈਣ ਜਿਹੜੀ ਸਰਹਿੰਦ ਰਹਿੰਦੀ ਸੀ, ਉਹ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਵੀ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਲੈ ਕੇ ਆਓ, ਨੂਰਾ ਮਾਹੀ ਸਰਹਿੰਦ ਆਉਂਦਾ, ਆਪਣੀ ਭੈਣ ਕੋਲ ਪਹੁੰਚਦਾ ਤੇ ਉਹਦੀ ਭੈਣ ਰੋ ਰੋ ਕੇ ਬਿਆਨ ਕਰਦੀ ਹੈ ਕਿ ਸਾਹਿਬਜ਼ਾਦਿਆਂ ਦੇ ਨਾਲ ਤਸ਼ੱਦਦ ਕਿਵੇਂ ਦੇ ਹੋਏ। ਨਵਾਬ ਮਲੇਰਕੋਟਲਾ, ਉਹਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ, ਜਿਹਨੇ ਭਰੀ ਕਚਹਿਰੀ ਦੇ ਵਿੱਚ ਵਜ਼ੀਰ ਖਾਨ ਨੂੰ ਕਹਿਤਾ ਸੀਗਾ ਵੀ ਮੈਂ ਇਹਨਾਂ ਤੋਂ ਬਦਲਾ ਨਹੀਂ ਲੈਣਾ, ਇਹਨਾਂ ਦੇ ਪਿਓ ਤੋਂ ਬਦਲਾ ਲਊਂਗਾ। ਛੋਟੇ ਸਾਹਿਬਜ਼ਾਦਿਆਂ ਤੋਂ ਕੀ ਬਦਲਾ ਲੈਣਾ, ਇਹਨਾਂ ਮਾਸੂਮ ਬੱਚਿਆਂ ਤੋਂ ਕੀ ਬਦਲਾ ਲੈਣਾ, ਮੈਂ ਗੁਰੂ ਗੋਬਿੰਦ ਸਿੰਘ ਜੀ ਤੋਂ ਬਦਲਾ ਲਊਂਗਾ। ਉਹਨੇ ਹਾਂ ਦਾ ਨਾਅਰਾ ਮਾਰਿਆ ਸੀ ਤੇ ਸੂਬੇ ਨੂੰ ਵੀ ਕਹਿਤਾ ਸੀਗਾ ਵਜ਼ੀਰ ਖਾਨ ਨੂੰ ਕਿ ਤੂੰ ਗਲਤ ਕਰ ਰਿਹਾ। ਅਸੀਂ ਉਹਨਾਂ ਨੂੰ ਕਿਵੇਂ ਭੁੱਲ ਸਕਦੇ ਹਾਂ? ਬਈ ਸਾਥ ਦਿੱਤਾ, ਹਰ ਜਗ੍ਹਾ ਤੇ ਚੰਗੇ ਤੇ ਮਾੜੇ ਲੋਕ ਹੁੰਦੇ ਆ।